ਪਵਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ 'ਚ ਅਤੇ ਸਾਰੀ ਸੰਗਤ ਜੀਓ ਫਤਿਹ ਸੰਜੇ ਕਰਿਓ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਕਿਸੇ ਇੱਕ ਵਿਅਕਤੀ ਦੀ ਵਰਸੀ ਤੇ ਨਹੀਂ ਇੱਕ ਵਿਅਕਤੀਤਵ ਜਿਹਨੂੰ ਕਹਿੰਦੇ ਪਰਸਨੈਲਿਟੀ ਉਹਨਾਂ ਨੂੰ ਆਪਣੀ ਯਾਦਾਂ ਦੇ ਵਿੱਚ ਸ਼ਰਧਾਂਜਲੀ ਪੇਸ਼ ਕਰਨ ਵਾਸਤੇ ਉਹਨਾਂ ਦੀ ਦਿੱਤੀ ਹੋਈ ਸੇਵ ਤੇ ਉੱਤੇ ਚੱਲਣ ਵਾਸਤੇ ਵਾਹਿਗੁਰੂ ਤੋਂ ਅਰਦਾਸ ਕਰਨ ਵਾਸਤੇ ਇੱਥੇ ਇਕੱਠੇ ਹੋਏ ਹਨ ਬਹੁਤ ਸਾਰੇ ਸਾਥੀਆਂ ਨੇ ਪੁੰਦਰ ਸਾਹਿਬ ਨੇ ਗੱਲ ਚਾਲੂ ਕੀਤੀ ਕਹਿੰਦੇ ਦੇਸ਼ ਦੇ ਪ੍ਰਧਾਨ ਮੰਤਰੀ ਸਾਰੇ ਪ੍ਰੋਟੋਕੋਲ ਤੋੜ ਕੇ ਇੱਥੇ ਆਏ ਆਣ ਵੀ ਕਿਵੇਂ ਨਾ ਸਕ ਬਦਲ ਸਾਹਿਬ ਜਿਉਂਦੇ ਜਾਗਦੇ ਪ੍ਰੋਟੋਕੋਲ ਦੀ ਜਿਸ ਤਰ੍ਹਾਂ ਸਾਰੇ ਸਾਥੀ ਬੈਠੇ ਆ ਬੜੇ ਰਾਜਨੀਤਿਕ ਸ਼ਕਤੀਆਂ ਇੱਥੇ ਬੈਠੀਆਂ ਸਾਰਿਆਂ ਨੂੰ ਪਤਾ ਇੱਕ ਬਲੂ ਬੁੱਕ ਹੁੰਦੀ ਹੈ ਜਿਹਦੇ ਵਿੱਚ ਐ ਲਿਖਿਆ ਹੁੰਦਾ ਵੀ ਕਿਹਨੇ ਕਿੱਥੇ ਖੜਨਾ ਹੈ ਕੀ ਉਹਦਾ ਹਿਸਾਬ ਕਿਤਾਬ ਹੈ ਕਿੰਨੇ ਸਲੂਟ ਵੱਜਣੇ ਕਿੰਨੇ ਪੁਲਸਣ ਲੱਗਣੇ ਕਿੰਨੀ ਜੀਪਾਂ ਲਗਣੀਆਂ ਕੋਈ ਅੱਜ ਅੱਜਕੱਲ ਜਿਹੜਾ ਰਾਜਨੀਤੀ ਦਾ ਇੱਕ ਰਿਵਾਜ ਬਣ ਗਿਆ ਉਸ ਪ੍ਰੋਟੋਕੋਲ ਦੀ ਜਿਉਂਦੀ ਜਾਗਦੀ ਬਲੂ ਬੁੱਕ ਸੀਗੇ ਬਲੂ ਬੁੱਕ ਮੈਂ ਇਸ ਕਰਕੇ ਨਹੀਂ ਕਹਿ ਰਿਹਾ ਵੀ ਇਹ ਕਾਲੀਦਲ ਦਾ ਪੱਗ ਦਾ ਨਿਸ਼ਾਨ ਹੈ ਪੰਥ ਦਾ ਨਿਸ਼ਾਨ ਹੈ ਬਟ ਉਹ ਆਪਣੇ ਆਪ 'ਚ ਇੰਨੀ ਨਿਮਰਤਾ ਸਾਹਿਬ ਮੇਰਾ ਚੀਮਾ ਸਾਹਿਬ ਮੈਂ ਪਤਾ ਨਹੀਂ ਕਿੰਨੀ ਵਾਰੀ ਬੇਨਤੀ ਕੀਤੀ ਅਸੈਂਬਲੀ ਜੇ ਵਿਖੜ ਇੱਕ ਨੈਸ਼ਨਲ ਲੀਡਰਸ਼ਿਪ ਇੱਕ ਲੀਡਰ ਹੀ ਨਹੀਂ ਸਾਹਿਬ ਅੱਜ ਦੇ ਦਿਨ ਤਾਂ ਲੀਡਰਾਂ ਦਾ ਜਵੇਂ ਸੇਖੋ ਸਾਹਿਬ ਮੈਂ ਤੁਹਾਡੇ ਵਾਂਗੂ ਉਹ ਸ਼ਬਦ ਨਹੀਂ ਇਸਤੇਮਾਲ ਕਰ ਸਕਦਾ ਪਰ ਕੱਲਾ ਅੱਜ ਤੋਂ ਨਹੀਂ ਪ੍ਰੋਬਲਮ ਕੀ ਹੋਈ ਖੜੀ ਹੈ ਅੱਜ ਕੱਲ ਕਿਸੇ ਨੂੰ ਲੀਡਰ ਕਹਦੇ ਹੋ ਗਾਲ ਕੱਢਣ ਦੇ ਬਰਾਬਰ ਹੈ ਉਹ ਇੱਕ ਜਦੋਂ ਮੇਕ ਇੱਕ ਸ਼ਖਸੀਅਤ ਸੀਗੇ ਹੀ ਵਾਸ ਅ ਪਰਸਨੈਲਿਟੀ ਆਪਣੇ ਆਪ ਚੇ ਤੁਰਦੇ ਫਿਰਦੇ ਹਲੀਮੀ ਦੀ ਗੱਲ ਹੁੰਦੀ ਹੈ ਪੁੰਦਰ ਸਾਹਿਬ ਨੇ ਕਿਹਾ ਵੀ ਬਹੁਤ ਹੀ ਨਿਮਰ ਸੁਭਾਅ ਬੜੇ ਸਲੀਕੇ ਨਾਲ ਗੱਲ ਕਰਨੀ ਬੜੇ ਸਲੀਕੇ ਨਾਲ ਗੱਲ ਕਰਨੀ ਪੁੰਦਰ ਸਾਹਿਬ ਮਿਹਰ ਤੋਂ ਵੱਡੇ ਹੋ ਤੁਸੀਂ ਤੁਸੀਂ ਕਿਸੇ ਗਰੀਬ ਬੰਦੇ ਨੂੰ ਗੁੱਸੇ ਹੁੰਦੇ ਦੇਖਿਆ ਉਹਦੇ ਵਾਸਤੇ ਗਰੀਬ ਮਾਤੜ ਵਾਸਤੇ ਹਲੀਮੀ ਇੱਕ ਮਜਬੂਰੀ ਦਾ ਨਾਮ ਹੈ ਚਾਹੇ ਉਹ ਦਿਲਚੇ ਪਾ ਕਿਸੇ ਵਿਅਕਤੀ ਦਾ ਪਤਾ ਉਦੋਂ ਲੱਗਦਾ ਜਦੋਂ ਕੋਲ ਤਾਕਤ ਹੋਵੇ ਤਾਕਤ ਨੂੰ ਹਜਮ ਕਰਨਾ ਬਹੁਤ ਤੁਸੀਂ ਦੇਖਿਆ ਨਹੀਂ ਜ ਜਿਹੜੀ ਗੱਲ ਕਰੀ ਜਾਂਦੇ ਸੀ ਤੁਸੀਂ ਦੇਖੋ ਜਹਾ ਤਾਕਤ ਕਰਕੇ ਹੈ ਇਹਨਾਂ ਚ ਕੋਈ ਰੱਬ ਨਹੀਂ ਬੋਲਦਾ ਤੂੰ ਨਹੀਂ ਬੋਲਦੀ ਕਹਿੰਦੇ ਆ ਕੁਰਸੀ ਬੋਲਦੀ ਐ ਸਾਬ ਆਹ ਕੁਰਸੀ ਬੋਲਦੀ ਐ ਆ ਆ ਫਰਕ ਸੀਗਾ ਇਸ ਕਰਕੇ ਮੈਂ ਸ਼ਖਸੀਅਤ ਕਹਿ ਰਹੇ ਹਾਂ ਸਾਬ ਮਨੂੰ ਇਸ ਗੱਲ ਦਾ ਮਾਣ ਐ ਸਾਬ ਸਾਰਿਆਂ ਨੇ ਗੱਲ ਕੀਤੀ ਬਰਾੜ ਸਾਹਿਬ ਨੇ ਗੱਲ ਕੀਤੀ ਵੀ ਰਾਜਨੀਤਿਕ ਸਾਡੇ ਮਤਭੇਦ ਹੋਣ ਧਾਰਮਿਕ ਮਤਭੇਦ ਹੋਣ ਨਾ ਹੋਣ ਬਣਾਏ ਜਾਣ ਉਹਦੇ باوجود ਹਰੇਕ ਦਾ ਉਹਨਾਂ ਕੰਨੀ ਸੀਗਾ ਇੱਕ ਲਗਾਵ ਸੀਗਾ ਰਾਜਨੀਤਿਕ ਮਤ ਪੇ ਤਾਂ ਮੇਰੇ ਬਹੁਤ ਸੀ ਸਭ ਜਿਸ ਤਰ੍ਹਾਂ ਤੁਸੀਂ ਵੀ ਗੱਲ ਕੀਤੀ ਵੀ ਜਾਖੜ ਸਾਹਿਬ ਉੱਥੇ ਬੈਠੇ ਸੀ ਸਾਬ ਮੈਂ ਵੀ ਸਮਝਦਾ ਇਸ ਗੱਲ ਨੂੰ ਜਿਨ੍ਹਾਂ ਹਾਲਾਤਾਂ ਚ ਅੱਜ ਉਹ ਮੌਕੇ ਨਹੀਂ ਗੱਲ ਕਰਾਂਗੇ ਪਰ ਮੈਂ ਆਪਣੇ ਆਪ ਨੂੰ ਇਤਿਹਾਸ ਕਣੀ ਦੇਖ ਕੇ ਕਹਾਂ ਮੈਂ ਆਪਣੇ ਆਪ ਨੂੰ ਏਕ ਲੰਬੇ ਤੋਂ ਘਟ ਨਹੀਂ ਸਮਝਦਾ ਮਹਾਭਾਰਤ ਜਿਨ੍ਹਾਂ ਨੇ ਪੜ੍ਹੀ ਹੈ ਦੇਖਿਆ ਸਮਝਾਇਆ ਇੱਕ ਲਵੇ ਪਾਸੋਂ ਖੜਕੇ ਕਿਉਂਕਿ ਉੱਥੇ ਸਾਰੇ ਦੂਜੇ ਕੌਰਵਾ ਦੇ ਪਾਂਡਵਾ ਦੇ ਬੱਚੇ ਉੱਥੇ ਟ੍ਰੇਨਿੰਗ ਲੈਂਦੇ ਸੀ ਤੇ ਉਹ ਪਾਸੇ ਖੜਕੇ ਉਹਨਾਂ ਨੇ ਉਹਦਾ ਬੁੱਤ ਬਣਾ ਲਿਆ ਉਹਨਾਂ ਤੋਂ ਜੋ ਸਿੱਖਿਆ ਦਾ ਚਲਾ ਲੈਂਦਾ ਸੀ ਇੰਨਾ ਕੁ ਫਰਕ ਹੈ ਵੀ ਬਾਦਲ ਸਾਹਿਬ ਨੇ ਅੰਗੂਠਾ ਨਹੀਂ ਮੰਗਿਆ ਮੇਰਾ ਕਿਉਂਕਿ ਇੱਕ ਲਵੇ ਤੋਂ ਡਰਦੇ ਸੀ ਵੀ ਇਹਨਾਂ ਸਾਰਿਆਂ ਨੂੰ ਚਾਹੇ ਅਰਜੁਨ ਨੇ ਚਾਹੇ ਦੂਜੇ ਇਹਨਾਂ ਸਾਰਿਆਂ ਨੂੰ ਇੱਕ ਲਵੇ ਨੇ ਲੱਸੀ ਦੇ ਦੇਣੀ ਹੈ ਇੰਗੂਠਾ ਲੈ ਲੈ ਵੀ ਆਣਾ ਅੰਗੂਠਾ ਨਾ ਹੋਇਆ ਤਾਂ ਤਰਫ ਚਲਵਾਊਗਾ ਕਿਵੇਂ ਆਪਣਾ ਤਨੁਸ਼ ਚਲਾਊਗਾ ਕਿਵੇਂ ਮੈਂ ਉਹਨਾਂ ਤੋਂ ਦੂਰ ਬੈਠ ਕੇ ਬਹੁਤ ਸਾਰ ਸਿੱਖਿਆ ਸਰ ਸਾਹਮਣੇ ਆਪੋਜੀਸ਼ਨ 'ਚ ਬੈਠ ਕੇ ਭਾਈ ਸਾਹਿਬ ਰਣਜੀਤ ਜੀ ਨੇ ਗੱਲ ਕੀਤੀ ਮੈਂ ਜਿਹਦੇ ਮੈਨੂੰ ਲੀਡਰ ਆਫ ਆਪੋਜੀਸ਼ਨ ਬਣਾਇਆ ਗਿਆ 12 ਦੇ 2012 'ਚ ਉਹਨਾਂ ਜਦੋਂ ਐਜ਼ ਅ ਲੀਡਰ ਆਫ ਆਪੋਜੀਸ਼ਨ ਨੂੰ ਫੈਲੀਸੀਟੇਟ ਕਰਨ ਵਾਸਤੇ ਖੜੇ ਹੋਏ ਮੁੱਖ ਮੰਤਰੀ ਦੇ ਪੱਤੇ ਕਹਿੰਦਾ ਚੌਧਰੀ ਸਾਹਿਬ ਮੈਂ ਕਈ ਫੇਰ ਮੈਂ ਕਹ ਜੀ ਸੁਨੀਲਾ ਕੋ ਕਹਿੰਦਾ ਨਹੀਂ ਚੌਧਰੀ ਸਾਹਿਬ ਜਿਸ ਕੁਰਸੀ ਤੇ ਤੁਸੀਂ ਬੈਠੇ ਹੋ ਉਸੇ ਕੁਰਸੀ ਤੇ 35 ਸਾਲ ਪਹਿਲੇ ਵੱਡੀ ਚੌਧਰਾ ਬੈਠੇ ਸੀਗੇ ਉਹ ਲੀਡਰ ਆਫ অপੋਜੀਸ਼ਨ ਸੀ ਚੀਫ ਮਿਨਿਸਟਰ ਕਹਿੰਦਾ ਉਦੋਂ ਵੀ ਮੈਂ ਹੀ ਸੀਗਾ ਕਹਿੰਦਾ ਚੀਫ ਮਿਨਿਸਟਰ ਉਦੋਂ ਵੀ ਮੈਂ ਹੀ ਸੀਗਾ ਸਾਡੇ ਲੀਡਰ ਆਫ অপੋਜੀਸ਼ਨ ਤੇ ਅੱਜ ਤੁਸੀਂ ਦੇਖਿਆ ਹੁਣ ਆਲੇ ਨੇ ਮੈਂ ਗੱਲ ਨਹੀਂ ਕਰਨਾ ਚਾਹੁੰਦਾ ਮੈਂ ਇਸ ਮਾਹੌਲ ਦੇ ਵਿੱਚ ਇਸ ਕਿਸਮ ਦੇ ਬੰਦਿਆਂ ਦੇ ਨਾਮ ਉਹਨਾਂ ਨੂੰ ਕੋਈ ਕੁਮਾ ਟਿੰਗਣ ਲੱਗਦਾ ਪਰ ਤੁਸੀਂ ਸਾਰਿਆਂ ਨੇ ਦੇਖਿਆ ਸਾਬ ਇੱਕ ਉਹ ਦਿਨ ਸੀਗੇ ਤੇ ਇੱਕ ਮੇਰੇ ਵਰਗੇ ਨਾ ਚੀਜ਼ ਜੇ ਬੰਦੇ ਨੂੰ ਮੌਕਾ ਮਿਲਿਆ ਉਹਨਾਂ ਦੇ ਕੋਲ ਬੈਠ ਕੇ ਉਹਨਾਂ ਤੋਂ ਸਿੱਖਣ ਦਾ ਸੁਖਬੀਰ ਜੀ ਬੁਰਾ ਨਾ ਮੰਨਿਓ ਮੈਂ ਉਹਨਾਂ ਨੂੰ ਮੈਂਟਰ ਸਮਝਦਾ ਸੀ ਆਪਣਾ ਆ ਨਹੀਂ ਮੇਰੇ ਕੋਈ ਦੁਸ਼ਮਣੀ ਸੀਗੀ ਪਰ ਮੈਂਟਰ ਸੀਗੇ ਉਹਨਾਂ ਤੋਂ ਜੋ ਕੁਝ ਸਿੱਖਿਆ ਉਸ ਹੱਕ ਨਾਲ ਮੈਨੂੰ ਕੋਈ ਗੱਲ ਜੇ ਚੰਗੀ ਨਹੀਂ ਲੱਗਦੀ ਜਿਸ ਕਿਸਮ ਦਾ ਮਾਹੌਲ ਬਣਦਾ ਜਾ ਰਿਹਾ ਸੀਗਾ ਕਿਉਂਕਿ ਨਿਘਾਰ ਹੀ ਆਇਆ ਹੈ ਰਾਜਨੀਤੀ ਜੇ ਅੱਗੇ ਸੇ ਪਿੱਛਾ ਬੁਲਾ ਰਾ ਨਾਮ ਬੁਲਾ ਲਟੂਰੀ ਪਿਛਲੇ ਤੋਂ ਅੱਗੇ ਚੰਗੇ ਕਰਵਾ ਦਿੰਦੇ ਹੁਣ ਵਾਲੇ ਉਹਨਾਂ ਨੂੰ ਅੱਗੇ ਚੰਗੇ ਕਰਵਾ ਦਿੰਦੇ ਐ ਤੇ ਜਦੋਂ ਕੋਈ ਆ ਜੀ ਗੱਲ ਹੋਈ ਵੀ ਗਲਤ ਅੰਸਰ ਜੇ ਰਾਜਨੀਤੀ ਦੇ ਵਿੱਚ ਪ੍ਰਭਾਵੀ ਹੋ ਰਿਹਾ ਮੈਂ ਚੱਲ ਕੇ ਬਾਦਲ ਸਾਹਿਬ ਕੋਲ ਗਿਆ ਸਾਬ ਕਹਿੰਦੇ ਦੱਸੋ ਚੋਹ ਸਾਹਿਬ ਮੈਂ ਕਹਿੰਦਾ ਜੀ ਅੱਜ ਮੈਂ ਤੁਹਾਡੇ ਨਾਲ ਸ਼ਿਕਵਾ ਕਰਨ ਆਇਆ ਗਿਲਾ ਲੈ ਕੇ ਆਇਆ ਸ਼ਿਕਾਇਤ ਲੈ ਕੇ ਆਇਆ ਦੱਸੋ ਕੀ ਗੱਲ ਹੋ ਗਈ ਮੈਂ ਮੈਂ ਕਹਿੰਦਾ ਜੀ ਇਸ ਕਿਸਮ ਦੇ ਗਲਤ ਬੰਦਿਆਂ ਨੂੰ ਨਕੇਲ ਪਾਣੀ ਚਾਹੀਦੀ ਹੈ ਇਹ ਰਾਜਨੀਤੀ ਦੇ ਵਿੱਚ ਕੋਈ ਇਹਨਾਂ ਦਾ ਜਗ੍ਹਾ ਨਹੀਂ ਹੋਣੀ ਚਾਹੀਦੀ ਇਹ ਬਦਮਾਸ਼ ਕਿਸਮ ਦੇ ਲੋਕ ਕ੍ਰਿਮੀਨਲ ਐਲੀਮੈਂਟ ਜਿਹੜੇ ਅੰਦਰ ਆ ਗਏ ਕੋਈ ਰੈਪਿਸਟ ਹੈ ਕੋਈ ਗੈਂਗਸਟਰਸ ਹੈ ਇਹ ਉਹਨਾਂ ਨੇ ਕਿਹਾ ਜਾਕਰ ਸਾ ਤੁਸੀਂ ਮੇਰੇ ਕੰਮ ਕਰਨ ਦਾ ਤਰੀਕਾ ਮੈਂ ਕਿਹਾ ਸਰ ਮੈਂ ਜਾਣਦਾ ਐ ਇਸੇ ਕਰਕੇ ਤਾਂ ਤੁਹਾਡੇ ਕੋਲ ਆ ਤਵੱਕੋ ਐ ਤੁਹਾਡੇ ਤੋਂ ਤੁਸੀਂ ਇੱਕ ਬਜ਼ੁਰਗ ਹੋ ਯੂ ਆਰ ਅ ਸਟੇਟਸਮੈਨ ਤੁਸੀਂ ਨੱਥ ਪਾ ਸਕਦੇ ਹੋ ਰੋਕੋ ਇਹਨਾਂ ਲੋਕਾਂ ਨੂੰ ਇਹਨਾਂ ਲੋਕਾਂ ਦਾ ਰਾਜਨੀਤੀ ਦੇ ਅੰਦਰ ਕੋਈ ਜਗ੍ਹਾ ਨਹੀਂ ਲੋਕਤੰਤਰ ਅਧਿਕਾਰ ਦਿੰਦਾ ਸਭ ਆਪਾਂ ਦੇਖੀ ਜਾਂਦੇ ਲੋਕਤੰਤਰ ਦਾ ਜਿਸ ਤਰ੍ਹਾਂ ਦੇ ਦੁਰਵਰਤ ਹੋ ਰਹੀ ਹੈ ਸਾਰੇ ਦੇ ਸਾਹਮਣੇ ਹੈ ਮਜ਼ਾਕ ਬਣ ਗਿਆ ਲੋਕਤੰਤਰ ਦਾ ਪਰ ਮੈਂ ਜਾ ਕੇ ਕੋਈ ਮੰਨੂ ਗਿਲਾ ਸ਼ਿਕਵਾ ਸੀ ਤੇ ਮੈਂ ਜਾ ਕੇ ਕਹਿ ਵੀ ਦਿੰਦਾ ਸੀ ਕਹਿੰਦੇ ਨਹੀਂ ਮੈਂ ਸਭ ਦੇਖੂੰਗਾ ਉਹ ਬੜਪਨ ਸੀ ਸਾਹਬ ਉਹਨਾਂ ਆਦਮੀ ਦਾ ਜੇ ਅੰਗੂਠੇ ਲੈਣਾ ਹੀ ਗੱਲ ਉਹਦੀ ਮੇਰੇ ਤਾਂ ਧੌਣ ਬਚਾਈ ਉਹਨਾਂ ਨੇ ਇੱਥੇ ਆ 12 13 ਦੀ ਗੱਲ ਹੈ ਜੀ 12 13 'ਚ ਇੱਥੇ ਹੜ ਆ ਗਏ ਸੀ ਸਾਰੇ ਆਪਣਾ ਮਾਲਵਾ ਸਾਰਾ ਏਰੀਆ ਸਾਰਾ ਡੁੱਬ ਗਿਆ ਸੀ ਇੱਥੋਂ ਤੋਂ ਮਲੋਟ ਤੋਂ ਲੈ ਕੇ ਇਧਰਲੇ ਪਾਸੇ ਗਿੱਦੜਵਾ ਤਿਆ ਮੁਕਸਰ ਤੱਕ ਸਾਰਾ ਏਰੀਆ ਆ ਬਣ ਕੇ ਫਰ ਗਿਆ ਗੋਡੇ-ਗੋਡੇ ਪਾਣੀ ਖੜਾ ਜਦੋਂ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਆਏ ਤੇ ਉਹ ਤੋਂ ਗੱਲ ਕੀਤੀ ਵੀ ਕੋਈ ਪੰਜਾਬ ਦਾ ਕੋਈ ਦੋ ਬਦਲ ਸਾਹਿਬ ਨੇ ਮਨੂੰ ਮੌਕਾ ਦਿੱਤਾ ਚੋ ਸਾਹ ਉਹ ਕਹਿਣਗੇ ਤੇ ਮੈਂ ਕਿਹਾ ਜੀ ਪੰਜਾਬ ਦਾ ਕੋਈ ਬਾਹ ਫੜਨ ਵਾਲਾ ਚਾਹੀਦਾ ਪੰਜਾਬ ਦੀ ਮਦਦ ਕਰੋ ਤੇ ਹੱਸ ਕੇ ਬੋਲੇ ਡਾਕਟਰ ਮਨਮੋਹਨ ਸਿੰਘ ਵੀ ਅੱਜ ਮੈਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਹੀ ਦੇਖ ਰਿਹਾ ਇੱਕ ਚੀਫ ਮਿਨਿਸਟਰ ਤੇ ਲੀਡਰ ਆਫ اپੋਜੀਸ਼ਨ ਦੋਨੋਂ ਇੱਕੋ ਹੀ ਬੋਲੀ ਬੋਲ ਰਹੇ ਆ ਮੈਂ ਕਿਹਾ ਜੀ ਅਸੀਂ ਪੰਜਾਬ ਦੀ ਗੱਲ ਕਰੀ ਜਾਂਦੇ ਆ ਆ ਇੱਕ ਗੱਲ ਸੀ ਪਰ ਉਹਦੇ ਬਾਅਦ उन्होंने कहा मैं दिल्ली बुलाऊंगा? बादल साहब कोज ए चीफ मिनिस्टर मैसेज आया भी आज उ प्लानिंग कमिशन मीटिंग है थोड़ी तो मैंने ज़दों, जो साहब ने फोन किया क्या जाखड़ साहब चलोंगे मैं क्या बिल्कुल चलूँगा कहें जी फलाने दिन तीन दिन, दिन बाद दो दिन बाद बुलाया तो आप दिल्ली मिलते मैं खा जी फोन रखता उन्होंने कह के पाँच मिनट बाद फिर मुड़ के फोन आदया पीए ने कहा सीएम साहब गल करे मैं क्या हूने तो गल हुई कहीं नहीं कहते गल रह गई ਸਾਬ ਅੰਗੂਠਾ ਲੈਣਾ ਛੱਡਿਓ ਉਹਨਾਂ ਨੇ ਚੀਮਾ ਸਾਹਿਬ ਮੈਨੂੰ ਕਹਿੰਦੇ ਕਹਿੰਦਾ ਚੋ ਸਾਬ ਮੇਰੇ ਦਿਮਾਗ 'ਚ ਆਈ ਨਹੀਂ ਤੁਸੀਂ ਕਰਨ ਕੀ ਲੱਗੇ ਹੋ ਮੇਰੇ ਨਾਲ ਚੱਲ ਕੇ ਮੈਂ ਕਹੀ ਕਰਨਾ ਕੀ ਹੈ ਪੰਜਾਬ ਦੀ ਉੱਥੇ ਜਾ ਕੇ ਪਾਣੀ ਦੇ ਵਾਸਤੇ ਕੋਈ ਪੈਸਿਆਂ ਦੀ ਗੱਲ ਗ੍ਰਾਂਟ ਦੀ ਗੱਲ ਕਰਾਂਗੇ ਉਹ ਕਹਿੰਦੇ ਉਹ ਤਾਂ ਠੀਕ ਹੈ ਚੋ ਸਾਬ ਹੱਸ ਕੇ ਕਹਿਣ ਲੱਗੇ ਕਹਿੰਦਾ ਥੋੜੇ ਕਾਂਗਰਸ ਪਾਰਟੀ ਵਾਲੇ ਥੋੜੇ ਮਗਰ ਵੈਸੇ ਡਾਂਗਾ ਚੱਕੀ ਫਿਰਦੇ ਸਵੇਰੇ ਕਢਾ ਦੇਣਗੇ ਵੀ ਆ ਬਾਦਲ ਨਾਲ ਸਕੀਰੀ ਪਾਈ ਬੈਠਾ ਜੇ ਕੋਈ ਹੋਰ ਹੁੰਦਾ ਨਾ ਸਾਬ ਉਹਦਾ ਸਾਬ ਤੇ ਕਰ ਦੇਣਾ ਸੀ ਕੰਮ ਵੀ ਇੱਕ ਤੀਰ ਨਾਲ ਦੋ ਸ਼ਿਕਾਰ ਹੁੰਦੇ ਮੇਰਾ ਬੱਚੂ ਆ ਲੀਡਰ ਉਹ ਆਪੋਜੀਸ਼ਨ ਠੋਕ ਦਿਆਂਗੇ ਨਾਲ ਨਾਲ ਤੇ ਨਾਲ ਪੈਸੇ ਲਿਆਵਾਂਗੇ ਕਿਉਂ ਮਲੂਕਾ ਸਾਹਿਬ ਦੱਸੋ ਕੋਈ ਐਡਾ ਜਿਗਰੇ ਵਾਲਾ ਕੋਈ ਹੈ ਸਾਬ ਮੈਂ ਕਿਵੇਂ ਨਾ ਉਹਨਾਂ ਦੇ ਉਹਨਾਂ ਦੀ ਗੱਲ ਕਰੀਏ ਸਾਬ ਆ ਜਿਹੜੇ ਹੁਣ ਅੱਖਾਂ ਦਿਖਾਉਂਦੇ ਐ ਗੱਲਾਂ ਕਰਦੇ ਐ ਕਿਉਂਕਿ ਸਾਹਮਣੇ ਉਹ ਵੀ ਦੇਖ ਲੈਂਦੇ ਸਾਬ ਕੋਈ ਐਡਾ ਸ਼ੇਰ ਸ਼ੂਰ ਨਹੀਂ ਸਾਬ ਕਿਸੇ ਦੇ ਮੁੰਡੇ ਕਿ ਥੱਪੜ ਮਾਰਦੇ ਸਭ ਚੋਰ ਦੇ ਪੈਰ ਨਹੀਂ ਹੁੰਦੇ ਇਸੇ ਕਰਕੇ ਅਗਲਾ ਕੋ ਕਹਿੰਦਾ ਅੱਖ ਚਾ ਕੇ ਭਾਗਾ ਗੱਲ ਕਰ ਗੱਲ ਕੀ ਕਰਨ ਸਭ ਪਤਾ ਜੀ ਹਸਣ ਵਾਲੀ ਗੱਲ ਨਹੀਂ ਆ ਆ ਬਿਲਕੁਲ ਐ ਨਪੀ ਤੋਲੀ ਗੱਲ ਐ ਦੇਖ ਲੈਂਦੇ ਐ ਤੇਜ ਲੋਕ ਐ ਸਭ ਲੋਕਾਂ ਨੂੰ ਪੂਰੇ ਪੰਜਾਬ ਨੂੰ ਬੇਵਕੂਫ ਬਣਾ ਕੇ ਤੁਰ ਲਿਆ ਉਹ ਇਹਨਾਂ ਨੂੰ ਛੱਡਦੇ ਸਭ ਜਿਹੜੇ ਅਚਕਨਾ ਬਣਾਈ ਫਿਰਦੇ ਐ ਉਹਨਾਂ ਨੇ ਪਰ ਉਹ ਜਿਹੜੀ ਤਾਕਤ ਐ ਨਾ ਸਭ ਇੱਕ ਫਰਕ ਮੈਂ ਦੱਸਣਾ ਚਾਹੁੰਦਾ ਜੇਰਾ ਬਾਦਲ ਸਾਹਿਬ ਵਾਸਤੇ ਪੂਰਾ ਟੁਕਦਾ ਹੈ ਇੱਕ ਹੁੰਦੀ ਹੈ ਤੁਹਾਡੀ ਇੱਜ਼ਤ ਇੱਕ ਹੁੰਦਾ ਤੁਹਾਡਾ ਰੁਤਬਾ ਜਿਹਨੂੰ ਕਹਿੰਦੇ ਆ ਰਿਸਪੈਕਟ ਐਂਡ ਯੂਰ ਅਥਾਰਟੀ ਦੋ ਕਿਸਮ ਦੀਆਂ ਹੁੰਦੀਆਂ ਤਿੰਨ ਜੀ ਤੁਸੀਂ ਦੇਖਿਆ ਸਾਬ ਇੱਕ ਹੁੰਦੀ ਹੈ ਤਾਕਤ ਦੇ ਨਾਲ ਕੁਰਸੀ ਤੇ ਬੈਠ ਕੇ ਤਾਂ ਹਰੇਕ ਮਾਤੜ ਬਣ ਜੂਗਾ ਸਾਬ ਹਰੇਕ ਹੀ ਫਨੇ ਖਾਂ ਸਿਆਣਾ ਵੀ ਸਤੋਂ ਜ਼ਿਆਦਾ ਕੋਈ ਸਿਆਣਾ ਨਹੀਂ ਹੁੰਦਾ ਉਸ ਤੋਂ ਕੋਈ ਤਕੜਾ ਨਹੀਂ ਹੁੰਦਾ ਇੱਕ ਹੁੰਦਾ ਪਰਸਨੈਲਿਟੀ ਡਰਾਈਵਨ ਇਸ ਕਰਕੇ ਮੈਂ ਕਿਹਾ ਸੀ ਬਾਦਲ ਸਾਹਿਬ ਉਹਨਾਂ ਦੇ ਅੱਜ ਦੇ ਦਿਨ ਮੁੱਖ ਮੰਤਰੀਆਂ ਨੂੰ ਕੀ ਕਹਿੰਦੇ ਐ ਮਾਤੜ ਜਿਹੜੇ ਇੱਕ ਦੋ ਪਹਿਲਾਂ ਹੋ ਗਏ ਗਏ ਚੱਲ ਰਹੇ ਜਿਹੜੇ ਕੀ ਕਹਿੰਦੇ ਹੁੰਦੇ ਸੀ ਕੋਈ ਸਾਹਬ ਲੈਂਦਾ ਨਹੀਂ ਸੀ ਬਾਦਲ ਸਾਹਿਬ ਦੇ ਨਾਮ ਦੇ ਨਾਲ ਮੈਂ ਕਿਹਾ ਤੁਸੀਂ ਤਾਮਿਲਨਾਡੂ ਜਾ ਕੇ ਗੱਲ ਕਰ ਲਓ ਬਾਦਲ ਸਾਹਿਬ ਦੀ ਗੱਲ ਹੋ ਗਈ ਸਾਹਿਬ not because he was a chief minister sir because of who he was ਕੀ ਉਹਨਾਂ ਦੀ ਸ਼ਖਸੀਅਤ ਸੀਗੀ ਇਸ ਕਰਕੇ ਉਹਨਾਂ ਦੇ ਨਾਲ ਦੇ ਨਾਲ ਗੱਲ ਕਰਦੇ ਚੀਮਾ ਸਾਹਿਬ ਨੇ ਵਿਕਾਸਪੁਰਸ਼ ਆਖਿਆ ਬਿਲਕੁਲ ਸਹੀ ਹੈ ਸਾਹਿਬ ਹੋਰ ਉਹਨਾਂ ਦੇ ਕੰਮ ਖੇਤੀਬਾੜੀ ਐਜ਼ ਅ ਕਿਸਾਨ ਮੈਂ ਤਾਂ ਹਮੇਸ਼ਾ ਕਹਿੰਦੇ ਸੀ ਵੀ ਕਿਸਾਨ ਤਾਂ ਸਾਰੇ ਐ ਅੱਜ ਕੱਲ ਦਾ ਹਰੇਕ ਕੋਈ ਮਤਲਬ ਮੇਰੇ ਵਰਗਾ ਵੀ ਜਿਹਨੇ ਕਿਤੇ ਖੇਤ ਨਹੀਂ ਦੇਖਿਆ ਉਹ ਵੀ ਗੱਲ ਚ ਹਾਰਾ ਪਰਨਾ ਪਾ ਕੇ ਕਿਸਾਨ ਬਣਿਆ ਖੜਾ ਹੁੰਦਾ ਪਰ ਉਹਨਾਂ ਨੇ ਆਪਣੇ ਹੱਥੀਂ ਖੇਤੀ ਕੀਤੀ ਸਾਹਿਬ ਪਰ ਇਹਨਾਂ ਸਾਰਿਆਂ ਦੇ باوجود ਜੋ ਕੁਝ ਪੰਜਾਬ ਵਾਸਤੇ ਕੀਤਾ ਜੋ ਕੀਤਾ ਮੈਂ ਸਮਝਦਾ ਸਭ ਤੋਂ ਵੱਡਾ ਯੋਗਦਾਨ ਵਿੱਚ ਮੇਕਸ ਹਿਮ ਅ ਸਟੇਟਸਮੈਨ ਉਹ ਸੀਗਾ ਜਦੋਂ 96 97 'ਚ ਉਹ ਕੋਈ ਪੋਲੀਟੀਕਲ ਅਲਾਈਅੰਸ ਨਹੀਂ ਸੀਗਾ ਸਾਹਿਬ ਉਹ ਕੋਈ ਵੋਟਾਂ ਵਾਸਤੇ ਅਲਾਈਅੰਸ ਨਹੀਂ ਸੀਗਾ ਉਹ ਅਲਾਈਅੰਸ ਸੀਗਾ ਜਿਸ ਭਾਮੜ ਤੋਂ ਪੰਜਾਬ ਨਿਕਲ ਕੇ ਦੌਰ ਤੋਂ ਗੁਜ਼ਰਿਆ ਸੀਗਾ 80 ਦੇ دہਾਕੇ ਤੋਂ ਲੈ ਕੇ 96 ਤਾਈਂ ਜਿਹੜੇ ਹਾਲਾਤ ਪੰਜਾਬ 'ਚ ਵਾਪਰੇ ਸੀ ਜਿਸ ਕਿਸਮ ਦਾ ਜ਼ਹਿਰ ਜਿਸ ਕਿਸਮ ਦੀ ਦੋਹਾੜ ਜਿਸ ਕਿਸਮ ਦੀ ਇੱਥੇ ਉਹ ਕਾਲੇ ਦਿਨ ਜਿਸ ਤਰ੍ਹਾਂ ਵਜਦੇ ਐ ਉਹਨਾਂ 'ਚੋਂ ਪੰਜਾਬ ਨਿਕਲਿਆ ਸੀਗਾ ਉਦੋਂ ਮੱਲਮ ਲਾਣ ਦੀ ਜ਼ਰੂਰਤ ਸੀਗੀ ਸਾਬ ਆ ਭਾਈਚਾਰਕ ਸਾਂਝ ਬਣੀ ਰਵੇ ਮੈਂ ਸਲਾਮ ਕਰਦਾ ਹਾਂ ਉਸ ਸਪਿਰਿਟ ਨੂੰ ਸਾਬ ਪੰਜਾਬ ਦੀ ਸਰ ਤੋਂ ਵੱਡੀ ਮੈਂ ਸਮਝਦਾ ਗੁਰੂ ਮਹਾਰਾਜ ਦੇ ਜੋ ਕਿਹਾ ਸੀਗਾ ਮਨਸ ਕੀ ਜਾਤ ਸਭੇ ਕੋ ਪਹਿਚਾਨ ਬੋ ਉਹਦੇ ਤੇ ਪਹਿਰਾ ਦਿੰਦੇ ਉਹਨਾਂ ਨੇ ਵੀ ਆਹ ਕਿਤੇ ਦੇਖਿਓ ਸਾਡਾ ਗਵਾਂਢੀ ਮੁਲਕ ਬੈਠਾ ਆ ਇੱਥੇ ਫਰਾ ਤਫਰੀ ਦਾ ਫਾਇਦਾ ਉਠਾ ਕੇ ਸਾਡੇ ਭਾਈਚਾਰੇ ਸਾਂਝੇ ਖੋਰਾ ਨਾ ਲਾ ਦੇਣ ਦੂਜੀ ਗੱਲ ਜਿਹੜੀ ਸਾਰੇ ਸਾਥੀਆਂ ਨੇ ਕੀਤੀ ਹੈ ਉਹਨਾਂ ਨੇ ਹਮੇਸ਼ਾ ਇਸ ਗੱਲ ਤੇ ਪਹਿਰਾ ਦਿੱਤਾ ਵੀ ਮੋਰ ਪਾਵਰਸ ਟੂ ਦਾ ਸਟੇਟ ਮੈਂ ਸਮਝਦਾ ਫੈਡਰਲ ਸਟਰਕਚਰ ਦੀ ਨਿਉ ਹੀ ਉਥੋਂ ਪੈਦਾ ਹੁੰਦੀ ਹੈ ਸਭ ਉਹਦੇ ਤੇ ਪੈਰਾ ਦਿੱਤਾ ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਕਿ ਅੱਜ ਇਸ ਮੈਂਚ ਤੋਂ ਬਹੁਤ ਡੂੰਘੀਆਂ ਸਾਰਥਕ ਤੇ ਅੱਜ ਸਮੇਂ ਦੀ ਜਿਹੜੀ ਲੋੜ ਹੈ ਉਹ ਗੱਲਾਂ ਕੀਤੀਆਂ ਗਈਆਂ ਆ ਇੱਥੇ ਦੋ ਲਾਈਨਾਂ ਦੇ ਵਿੱਚ ਦੋ ਅਲਫਾਂ ਦੇ ਵਿੱਚ ਮੁਕਾਉਣ ਵਾਲੀ ਗੱਲ ਨਹੀਂ ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਅਸਲ ਸ਼ਰਧਾਂਜਲੀ ਅਸਲ ਉਹਨਾਂ ਦੀ ਯਾਦ ਉਹਨਾਂ ਦੀ ਸੋਚ ਤੇ ਪਹਿਰਾ ਦੇਣ ਵਾਸਤੇ ਆ ਜਿਹੜੇ ਪੰਜਾਬ ਦੇ ਜ਼ਖਮ ਐ ਪੰਜਾਬ ਦੇ ਖਦਸੇ ਐ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਖੌਫ ਐ ਉਹ ਅਗਰ ਬਾਦਲ ਸਾਹਿਬ ਦੀ ਯਾਦ ਚ ਨਾ ਚੱਕਾਂਗੇ ਤਾਂ ਫਿਰ ਚੱਕਾਂਗੇ ਕਿਤੇ ਇੱਥੇ ਸਾਬ ਪਰ ਬਾਦਲ ਸਾਹਿਬ ਨੇ ਜਿਸ ਤਰ੍ਹਾਂ ਕਿਉਂਕਿ ਆਵਾਜ਼ ਉਦੋਂ ਵੀ ਉੱਠੀ ਸੀ ਜਦੋਂ ਆ ਸਮਝੌਤਾ ਕੀਤਾ ਸੀਗਾ 96 ਦਾ 97 ਚ ਲੋਕਾਂ ਨੇ ਕਿਹਾ ਸੀ ਜੀ ਪੰਥ ਦੀ ਰਾਤ ਉਹ ਪਟਕਣ ਲੱਗੇ ਐ ਕੋਈ ਕਲੜਾ ਜਿਗਰੇ ਵਾਲਾ ਬੰਦਾ ਇਹੋ ਫੈਸਲਾ ਕਰ ਸਕਦਾ ਸੀ ਪੰਜਾਬ ਨੂੰ ਸਾਹਮਣੇ ਰੱਖ ਕੇ ਜਿਹੜੇ ਲੋਕਾਂ ਨੇ ਸਾਰਿਆਂ ਨੇ ਕਿਹਾ ਹਰੇਕ ਪੰਜਾਬ ਸ਼ੇਅਰ ਕਰਦਾ ਉਣ ਭਾਵਨਾ ਨੂੰ ਵੀ ਬਾਦਲ ਸਾਹਿਬ ਸਿਰਫ ਇੱਕ ਕੌਮ ਦੇ ਨਹੀਂ ਪੰਜਾਬ ਦੇ ਨੇਤਾ ਸੀਗੇ ਲੋਕ ਉਹਨਾਂ ਕੋ ਨਹੀਂ ਝਾਕਦੇ ਸੀਗੇ ਉਹਨਾਂ ਨੇ ਉਸ ਤੇ ਪਹਿਰਾ ਦੇ ਕੇ ਨਿਰਣਾ ਲਿਆ ਆ ਜਿਹੜੀਆਂ ਖਦਸੇ ਤੋਂ ਜाहिर ਕੀਤੇ ਗਏ ਹੈ ਮੇਰਾ ਮੰਨਣਾ ਹੈ ਜਿੰਨਾ ਕਿ ਮੈਂ ਸਮਝਦਾ ਮੇਰੀ ਛੋਟੀ ਜੀ ਸੋਚ ਹੈ ਪੰਜਾਬੀ ਬਹੁਤ ਸਾਰੀਆਂ ਗੱਲਾਂ ਭੁੱਲ ਜਾਂਦਾ ਅੱਜ ਕੱਲ ਤਾਂ ਜਦੋਂ ਦਾ ਵਟਸਐਪ ਵਾਲਾ ਜਮਾਨਾ ਹੈ 24 ਆਵਰ ਨਿਊਜ਼ ਹੈ ਸ਼ਾਮ ਤਾਈਂ ਦਾ ਅਗਲਾ ਕੋ ਹੋਰ ਪੜਨ ਲੱਗ ਜਾਂਦਾ ਹੈ ਕੋ ਬਾਆ ਜੀ ਉਹਦਾ ਤਾਂ ਪਹਿਲਾਂ ਕੋਈ ਨਾ ਕੋਈ ਹੋਰ ਦੱਸੋ ਜੀ ਉਹ ਅਗਲੀ ਪਿਛਲੀ ਭੁੱਲ ਕੇ ਅਗਲੀ ਗੱਲ ਕਰ ਦਿੰਦਾ ਪਰ ਪੰਜਾਬੀ ਜਿਹੜੀ ਗੱਲ ਭੁੱਲਦਾ ਨਹੀਂ ਉਹ ਹੈ ਜਿੱਥੇ ਤੱਕਾ ਹੋਇਆ ਹੋਵੇ ਆਤਾ ਖਾਲਸਾ ਸਜਾਇਆ ਐਸੇ ਕਰਕੇ ਸੀਗਾ ਜ਼ੁਲਮ ਤੇ ਜ਼ਬਰ ਤੇ ਤੱਕੇ ਦੇ ਖਿਲਾਫ ਇਸ ਕਰਕੇ ਮੈਂ ਕਹਿਣਾ ਚਾਹਨਾ ਸਾਡੇ ਜੋਸ਼ ਨੂੰ ਬਗਾਨਣ ਦੀ ਲੋੜ ਨਹੀਂ ਪੰਜਾਬੀਆਂ ਦੇ ਜੋਸ਼ ਨੂੰ ਕੋਈ ਇਮਤਿਹਾਨ ਦੀ ਲੋੜ ਨਹੀਂ ਕੋਈ ਅਸੀਂ ਕਿਸੇ ਤੋਂ ਸਰਟੀਫਿਕੇਟ ਨਹੀਂ ਲੈਣਾ ਅੱਜ ਜੇ ਸਾਨੂੰ ਲੋੜ ਹੈ ਜੇ ਨਾ ਹਾਲਾਤਾਂ ਦੇ ਵਿੱਚ ਉਹ ਹੈ ਜੋਸ਼ ਦੇ ਨਾਲ ਹੋਸ਼ ਦੇਵਸ ਅੱਜ ਨੂੰ ਮੈਂ ਅਪੀਲ ਇੱਥੇ ਬਾਦਲ ਸਾਹਿਬ ਦੇ ਯਾਦ ਦੇ ਸਜੂਰੀ 'ਚ ਗੁਰੂ ਮਹਾਰਾਜ ਦੀ ਜੂਰੀ 'ਚ ਖੜ ਕੇ ਕਹਿ ਸਕਦਾ ਸਾਥੀਓ ਠੰਡੇ ਕਲੇਜੇ ਨਾਲ ਧਰਮੇ ਨਾਲ ਸੋਚ ਕੇ ਉਹਦੇ ਬਾਅਦ ਕੋਈ ਕਦਮ ਪਟਣਾ ਮੈਂ ਤਾਂ ਇੰਨਾ ਹੀ ਦੇਖਿਆ ਵੀ ਅੱਜ ਦੇ ਦਿਨ ਜਿਨ੍ਹਾਂ ਨੂੰ ਬਾੱਚਿਆ ਪਾ ਕੋਈ ਨਾਮ ਨਾ ਦਈਏ ਕੋ ਹੋਰ ਛੋਟੇ ਮੰੰਦਾ ਮੰੰਦਾ ਸ਼ਬਦ ਨਾ ਬੋਲੀਏ ਇਹਦੀ ਜ਼ਿੰਮੇਵਾਰੀ ਤਾਂ ਲਈਏ ਜੋਸ਼ੀ ਸਾਹਿਬ ਇਹ ਆਪੇ ਆਪ ਤਾਂ ਨਹੀਂ ਆਏ ਵੋਟਾਂ ਲੈ ਕੇ ਆਏ ਐ ਲੋਕਾਂ ਨੇ ਜਿਤਾਇਆ ਹੈ ਜਿਨ੍ਹਾਂ ਦੇ ਕੋਲ ਫਰਜ਼ ਸੀਗਾ ਚੌਕੀਦਾਰੀ ਦਾ ਉਹਨਾਂ ਨੂੰ ਵੀ ਚਿਤਾ ਕੇ ਭੇਜਿਆ ਹੈ ਬਾਹਰੋਂ ਤਾਂ ਨਹੀਂ ਆਏ ਇੱਥੇ ਵਾਲੇ ਨੇ ਜਿਤਾ ਕੇ ਭੇਜਿਆ ਤੇ ਮੇਰੀ ਬੇਨਤੀ ਇੱਥੇ ਬੈਠੇ ਸਾਰੇ ਬਹੁਤ ਹੀ ਸੀਨੀਅਰ ਲੀਡਰ ਸਾਹਿਬਾਨ ਬੈਠੇ ਐ ਇਹਨਾਂ ਦੇ ਨਾਲ-ਨਾਲ ਮੈਂ ਆਮ ਪੰਜਾਬੀ ਨੂੰ ਅੱਜ ਬੇਨਤੀ ਕਰਨਾ ਚਾਹੂੰਗਾ ਸਾਥੀਓ ਬਿਲਕੁਲ ਠੀਕ ਹੈ ਉਸ ਟਾਈਮ ਤੁਸੀਂ ਗੁੱਸੇ 'ਚ ਸੀਗੇ ਇਹਨਾਂ ਨੂੰ ਸਬਕ ਸਿਖਾਣਾ ਹੈ ਪੁਰਾਣੇ ਵਾਲਿਆਂ ਨੂੰ ਸਾਰਿਆਂ ਨੂੰ ਮਾਝ ਦੇਣਾ ਹੈ ਠੀਕ ਹੈ ਸਭ ਤੁਹਾਡਾ ਹੱਕ ਹੈ ਵੋਟ ਦਾ ਤੁਹਾਡਾ ਹੱਕ ਹੈ ਅੰਬੇਦਕਰ ਸਾਹਿਬ ਦਾ ਕਨਸਟੀਟਿਊਸ਼ਨ ਹੈ ਉਹਦੇ ਵਿੱਚ ਦੇਸ਼ ਦੇ ਸਾਰੇ ਉਸ ਗੱਲ ਨੂੰ ਕਦਰ ਕਰਦੇ ਆਂ ਪਰ ਆਹ ਤਾਂ ਦੇਖ ਲਿਓ ਵੀ ਅੱਗੇ ਦੇਣ ਕਿਨੂੰ ਲੱਗੇ ਆਂ ਮੈਂ ਆ ਹੀ ਬੇਨਤੀ ਕਰਨਾ ਹੈ ਸਾਥੀਓ ਸचेत ਹੋ ਕੇ ਫੇਰ ਦੇਖ ਕੇ ਕਿੰਨੇ ਲੋਕਾਂ ਨੂੰ ਆਪਾਂ ਤਵਕਕੋ ਰੱਖਦੇ ਆ ਵੀ ਸਾਡੇ ਪੰਜਾਬ ਦੇ ਜਿਹੜੇ ਮੁੱਢ ਤੋਂ ਚੱਲੇ ਆ ਰਹੇ ਫੈਸਲੇ ਸਾਡੇ ਖਦਸੇ ਜਿਹੜੇ ਆ ਦਰਦ ਹੈ ਉਹਨਾਂ ਨੂੰ ਸੁਲ ਜਾਊਗਾ ਕੌਣ ਸਾਹਿਬ ਐ ਸੁਲ ਜਾਣਗੇ ਉਹ ਕਹਿੰਦੇ ਨਾ ਇਹ ਟਿਫਲ ਕਿਆ ਲੜਣਗੇ ਜੋ ਘुटनों ਕੇ ਬਲ ਚੱਲਣਗੇ ਨਾ ਤਾਂ ਤੋ ਕਰ ਨਹੀਂ ਸਮਝਾਂਦਾ ਕਰ ਨਹੀਂ ਸਮਝਾਂਦਾ ਆ ਇੱਥੇ ਪੰਜਾਬ ਸੀਗਾ ਆ ਇੱਥੇ ਦਰਦ ਸੀਗਾ ਬਾਦਲ ਸਾਹਿਬ ਨੇ ਕੋਈ ਕਾਟ ਨਹੀਂ ਰੱਖੀ ਸਾਰੇ ਸਾਡੇ 70 ਲੀਡਰਾਂ ਨੂੰ ਕੋਈ ਕਾਟ ਨਹੀਂ ਰੱਖੀ ਪੰਜਾਬ ਦੇ ਮੁੱਦਿਆਂ ਨੂੰ ਉਠਾਉਣ ਵਾਸਤੇ ਪਰ ਫੈਸਲਾ ਲੈਣ ਵਾਲਿਆਂ ਵਿੱਚ ਵੀ ਤਾਂ ਕੋਈ ਜਿਗਰਾ ਚਾਹੀਦਾ ਹੈ ਕੌਣ ਲਹੂਗਾ ਸਾਹਿਬ ਹੈ ਕਿਸੇ 'ਚ ਕੋਈ ਹਿੰਮਤ ਨਾ ਚੇ ਦੇਖ ਲਓ ਸਾਰੇ ਕੱਢ ਕੇ ਦੇਖ ਲਓ ਸਭ ਵੀ ਕਿਹੜੇ-ਕਿਹੜੇ ਲੋਕ ਅੱਜ ਹਿੰਦੁਸਤਾਨ ਦੀ ਚੌਧਰ ਪਾੜ ਰਹੇ ਐ ਵੀ ਸਾਨੂੰ ਦਿਓ ਅਸੀਂ ਮਸਲੇ ਹੱਲ ਕਰਦੇ ਆ ਇੱਕ ਪਹਿਲਾਂ ਵੀ ਆ ਕੇ ਗਿਆ ਸੀਗਾ ਸਾਹਿਬ ਇੱਕ ਪਹਿਲਾਂ ਵੀ ਕਹਿੰਦਾ ਮੈਂ ਮਸਲੇ ਹੱਲ ਕਰਦਾ ਸਭ ਨੀਰਾ ਮਾਰ ਲਿਓ ਕੱਲੇ ਪੰਜਾਬ ਦੇ ਨਹੀਂ ਹਿੰਦੁਸਤਾਨ ਦੇ ਉਹ ਮਸਲੇ ਹੱਲ ਹੋਏ ਐ ਜਿਨ੍ਹਾਂ ਦੀ ਕੋਈ ਸੋਚ ਵੀ ਨਹੀਂ ਸੀ ਸਕਦਾ ਸਭ ਕੈਪੇਬਿਲਿਟੀ ਕਾਬਲੀਅਤ ਹੈ ਸਭ ਕੰਮ ਕਰਨ ਦੀ ਕਾਬਲੀਅਤ ਵਾਲੇ ਨੂੰ ਦੇਖ ਕੇ ਦਿਓ ਮਨਸ਼ਾ ਵਾਲੇ ਨੂੰ ਦੇਖ ਕੇ ਗਿਓ ਜੇ ਕੋਈ ਫੈਸਲਾ ਕਿਸੇ ਦਾ ਗਲਤ ਲੱਗੇ ਤਾਂ ਹੀ ਮੈਂ ਕਹਿਆ ਸਭ ਪੰਜਾਬੀ ਜ਼ਬਰ ਨਹੀਂ ਪੁੱਲਦਾ ਟੱਕਾ ਨਹੀਂ ਇਹਨੂੰ ਜੀ ਟੜ ਦੇ ਟੱਕਾ ਦਾ ਫੇਰ ਅਸੀਂ ਤਾਂ ਫੇਰ ਉਹ ਕਹਿੰਦੇ ਨਾ ਟਟਣ ਵਾਂਗ ਉਸ ਤਾਂ ਫੇਰ ਜਾ ਵਜਾਂਗੇ ਠਾ ਲੈਣੇ ਜੀ ਇਸ ਕਰਕੇ ਬੜੇ ਸੋਚ ਸਮਝ ਕੇ ਬਾਦਲ ਸਾਹਿਬ ਦੀ ਸੱਚੀ ਸ਼ਰਧਾਂਜਲੀ ਹੈ ਵੀ ਆਪਾਂ ਹੋਸ਼ੋ ਹਵਾਸ ਦੇ ਵਿੱਚ ਆਪਣੇ ਨੂੰ ਇਸਤੇਮਾਲ ਨਾ ਹੋਣ ਦੇ ਕੇ ਪੰਜਾਬ ਦੇ ਹਿੱਤਾਂ ਵਾਸਤੇ ਸਾਰਿਆਂ ਨੇ ਬਹੁਤ ਜਿਹੜੀਆਂ ਡੂੰਗੀਆਂ ਪਹਿਲਾਂ ਆ ਤਾਂ ਬਚਾ ਲੋ ਪਾਣੀ ਦਾ ਬਚਾ ਲੋ ਇੱਥੇ ਬੰਜਰ ਹੋ ਜਾਊਗਾ ਇੱਥੇ ਕੀ ਹਾਲਾਤ ਬਣਨੇ ਆ ਨਾ ਰਹੇਗਾ ਬਾਸ ਨਾ ਬਜੇਗੀ ਬਾਸਰੀ ਸਾਰੀਆਂ ਗੱਲਾਂ ਬੈਠ ਕੇ ਤੇ ਮੈਂ ਤਾਂ ਕਿਤੇ ਸਾਰੇ ਬੈਠੇ ਆ ਆ ਵੀ ਬੇਨਤੀ ਕਰੂੰਗਾ ਵੀ ਇੱਥੇ ਮੰਚ ਤੇ ਨਹੀਂ ਕਿਤੇ ਬੈਠ ਕੇ ਡਿਸਕਸ਼ਨ ਵਾਰਤਾਲਾਪ ਦੀ ਗੱਲ ਹੋਈ ਇੱਥੇ ਵਾਰਤਾਲਾਪ ਕਰਨ ਦਾ ਸਮਾਂ ਹੈ ਤੇ ਵਾਰਤਾਲਾਪ ਕਰੀਏ ਸਭ ਸਾਰੇ ਬੈਠ ਕੇ ਲੋਕਾਂ ਨੂੰ ਜਾਣੂ ਕਰਾਓ ਲੋਕਾਂ ਨੂੰ ਪਤਾ ਲੱਗੇ ਇੱਥੇ ਚਾਰ ਬੰਦੇ ਬੈਠ ਕੇ ਆਪਾਂ ਗਿਚਮਿਚ ਕਰ ਲਈ ਲੋਕਾਂ ਨੇ ਕਹਦੇ ਤਾਂ ਆਪ ਦੀ ਖਿਚੜੀ ਪਕਾਈ ਜਾਂਦੇ ਆ ਲੋਕਾਂ ਨੂੰ ਨਾਲ ਲੈ ਕੇ ਪਰੋਸਾ ਜਿਹੜੀ ਕ੍ਰੈਡੀਬਿਲਟੀ ਸੀਗੀ ਬਦਲ ਸਾਹਿਬ ਦੀ ਸੋ ਵੀਰ ਜੀ ਆਖਰੀ ਲਾਈਨ ਮੈਂ ਤੁਹਾਨੂੰ ਕਹੂੰਗਾ ਬਹੁਤ ਵੱਡਾ ਤੁਹਾਨੂੰ ਇੱਕ ਉਹਨਾਂ ਨੇ ਵਿਰਾਸਤ ਦਿੱਤੀ ਹੈ ਪਰ ਉਸ ਵਿਰਾਸਤ ਦੇ ਨਾਲ ਓਨੀ ਵੱਡੀ ਜ਼ਿੰਮੇਵਾਰੀ ਵੀ ਤੁਹਾਡੇ ਤੇ ਬਣਦੀ ਹੈ ਸਾਹਿਬ ਤੇ ਮੈਂ ਅੱਜ ਜਿੱਥੇ ਭਾਜਪਾ ਪਾਰਟੀ ਕੰਨੋ ਸਾਡੀ ਸੀਨੀਅਰ ਲੀਡਰਸ਼ਿਪ ਦਿੱਲੀ ਕੰਨੋ ਤੇ ਆਪਣੇ ਨਿੱਜੀ ਤੌਰ ਤੇ ਇੱਥੇ ਤੁਹਾਡੇ ਸਾਰਿਆਂ ਨੂੰ ਆਪਣੀ ਸ਼ੁਭ ਕਾਮਨਾਵਾਂ ਉਹਨਾਂ ਦੇ ਬਾਦਲ ਸਾਹਿਬ ਦੀ ਯਾਦ ਤੇ ਪਹਿਰਾ ਦੇਣ ਦੀ ਗੁਰੂ ਮਹਾਰਾਜ ਆਪਾਂ ਨੂੰ ਸਾਰਿਆਂ ਨੂੰ ਬਲ ਬਖਸ਼ੇ ਤੇ ਪੰਜਾਬ ਦੇ ਉੱਤੇ ਸਾਰਿਆਂ ਦੇ ਉੱਤੇ ਪੰਜਾਬ ਦੇ ਤੇ ਦੇਸ਼ ਦੇ ਉੱਤੇ ਹਮੇਸ਼ਾ ਇਸੇ ਤਰ੍ਹਾਂ ਮੇਰ ਭਰਿਆ ਹੱਥ ਵਾਹਿਗੁਰੂ ਰੱਖੇ ਸ੍ਰੀ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਦੀ ਫਤਿਹ